ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪੰਜਾਬੀ ਮਾਸਟਰ ਕੇਡਰ ਨਾਲ ਸੰਬੰਧਿਤ ਵਿਅੰਜਨਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰਨਾ। ਸੋ ਅੱਜ ਅਸੀਂ ਵਿਅੰਜਨਾਂ ਬਾਰੇ ਗੱਲ ਕਰਾਂਗੇ। ਵਿਅੰਜਨਾਂ ਨਾਲ ਸੰਬੰਧਿਤ ਇਹ ਚਾਰਟ ਹੈਗਾ। ਕਈ ਵਾਰੀ ਇਹਨਾਂ ਨਾਲ ਸੰਬੰਧਿਤ ਕੋਈ ਨਾ ਕੋਈ ਪ੍ਰਸ਼ਨ ਪੰਜਾਬੀ ਮਾਸਟਰ ਕੇਡਰ ਵਿੱਚ ਆ ਜਾਂਦਾ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਆਂਗੇ ਕੰਠੀ ਵਿਅੰਜਨਾਂ ਦੀ। ਕੰਠੀ ਵਿਅੰਜਨਾਂ ਦੀ ਜੇਕਰ ਗੱਲ ਕਰੀਏ ਤਾਂ ਕੰਠੀ 'ਚ ਕੱਕੇ ਵਾਲੀ ਲਹਿਣ ਵਾਲੇ ਸਾਰੇ ਅੱਖਰ ਆਉਂਦੇ ਨੇਗੇ, ਸਿਰਫ ਇੱਕ ਅੱਖਰ ਛੱਡ ਕੇ ਘੱਗਾ, ਬਾਕੀ ਸਾਰੇ ਵਿਅੰਜਨ ਕੰਠੀ 'ਚ ਆਉਂਦੇ ਨੇ। ਅਤੇ ਜੇਕਰ ਤੁਸੀਂ ਅੰਦਾਜ਼ਾ ਲਾਉਣਾ, ਕੋਈ ਆਈਡੀਆ ਲਾਉਣਾ ਇਹਨਾਂ ਨੂੰ ਯਾਦ ਕਰਨਾ, ਤਾਂ ਕੱਕੇ ਤੋਂ ਲਾ ਸਕਦੇ ਹੋ, ਕਿਉਂਕਿ ਕੰਠੀ ਤੋਂ ਕੱਕੇ ਵਾਲੀ ਲਹਿਣ ਹੀ ਆਉਂਦੀ ਹੈਗੀ ਸਿਰਫ। ਅੱਗੇ ਆ ਗਿਆ ਜੀ ਤਾਲਵੀ ਵਿਅੰਜਨ। ਤਾਲਵੀ 'ਚ ਚੱਚੇ ਵਾਲੀ ਲਹਿਣ ਆਉਂਦੀ ਆ, ਸਿਰਫ ਝੱਜਾ ਛੱਡਣਾ ਜੀ, ਬਾਕੀ ਸਾਰੇ ਅੱਖਰ ਆਉਂਦੇ ਨੇ। ਅਤੇ ਇੱਕ ਸੱਸਾ ਆਉਂਦਾ, ਸੱਸੇ ਪੈਰ ਬਿੰਦੀ ਵਾਲਾ, ਅਤੇ ਇੱਕ ਯਈਆ ਆਉਂਦਾ, ਬਾਕੀ ਸਾਰੇ ਹੀ ਅੱਖਰ ਆਉਂਦੇ ਨੇ। ਝੱਜਾ ਛੱਡਣਾ ਜੀ ਅਤੇ ਸੱਸੇ ਪੈਰ ਬਿੰਦੀ ਦਾ ਸੱਸਾ ਯਾਦ ਕਰਨਾ ਅਤੇ ਯਈਆ ਯਾਦ ਕਰਨਾ। ਉਲਟ ਜੀਵੀ ਵਿਅੰਜਨਾਂ 'ਚ ਆਉਂਦੇ ਆ ਜੀ, ਸਾਰੇ ਅੱਖਰ ਆਉਂਦੇ ਨੇ ਟੈਂਕੇ ਤੋਂ ਲੈ ਕੇ ਢੱਡਾ ਨਹੀਂ ਆਉਂਦਾ ਸਿਰਫ, ਬਾਕੀ ਸਾਰੇ ਅੱਖਰ ਆਉਂਦੇ ਨੇ। ਫਿਰ ਲੱਲੇ ਪੈਰ ਬਿੰਦੀ ਵਾਲਾ ਆਉਂਦਾ ਲੱਲਾ, ਅਤੇ ਇੱਕ ਡਾੜਾ ਆਉਂਦਾ ਗਾ। ਅਤੇ ਜੇਕਰ ਤੁਸੀਂ ਇਹਨੂੰ ਯਾਦ ਕਰਨਾ ਤਾਂ ਸਿਰਫ ਇੱਕ ਸੌਖਾ ਜਿਹਾ ਅੰਦਾਜ਼ਾ ਲਾ ਸਕਦੇ ਹੋ। ਉਲਟ ਜੀਵੀ 'ਚ ਜਿਹੜਾ ਉਲਟ 'ਚ ਟੈਂਕਾ ਪਿੱਛੇ ਆਉਂਦਾ ਅਤੇ ਟੈਂਕੇ ਵਾਲੀ ਸਾਰੀ ਲਾਈਨ ਇਹਦੇ ਵਿੱਚ ਆਉਂਦੀ ਹੈ ਜੀ। ਅੱਗੇ ਆ ਗਈ ਜੀ ਦੰਤੀ ਵਿਅੰਜਨ। ਦੰਤੀ ਵਿਅੰਜਨਾਂ ਦੀ ਜੇਕਰ ਗੱਲ ਕਰੀਏ ਤਾਂ ਤੱਤੇ ਵਾਲੇ ਸਾਰੇ ਅੱਖਰ ਆਉਂਦੇ ਨੇ ਧੱਦੇ ਨੂੰ ਛੱਡ ਕੇ। ਤੁਸੀਂ ਇਹਦਾ ਅੰਦਾਜ਼ਾ ਵੀ ਐਂ ਲਗਾ ਸਕਦੇ ਹੋ, ਕਿਉਂਕਿ ਦੰਤੀ 'ਚ ਤੱਤਾ ਪਿੱਛੇ ਆਉਂਦਾ ਤਾਂ ਇਹ ਤੱਤੇ ਵਾਲੀ ਲਾਈਨ ਇਹਦੇ ਵਿੱਚ ਆਉਂਦੀ ਹੈਗੀ। ਅਤੇ ਇਸ ਤੋਂ ਇਲਾਵਾ ਲੱਲਾ ਰਾਰਾ ਸੱਸਾ, ਲੱਲਾ ਰਾਰਾ ਸੱਸਾ ਇਹ ਵੀ ਆਉਂਦੇ ਨੇ ਇਹਦੇ ਵਿੱਚ। ਅੱਗੇ ਆ ਗਈ ਹੋਟੀ ਵਿਅੰਜਨ। ਜੇਕਰ ਆਪਾਂ ਹੋਟੀ ਵਿਅੰਜਨਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਪੱਪੇ ਵਾਲੇ ਸਾਰੇ ਲਗਭਗ ਅੱਖਰ ਆਉਂਦੇ ਹੈਗੇ। ਇਸ ਵਿੱਚ ਹੋਟੀ ਵਿਅੰਜਨਾਂ 'ਚ ਸਿਰਫ ਭੱਬਾ ਨਹੀਂ ਆਉਂਦਾ, ਬਾਕੀ ਸਾਰੇ ਅੱਖਰ ਆਉਂਦੇ ਆ ਪੱਪੇ ਵਾਲੇ, ਪੱਪੇ ਦੀ ਲਹਿਣ ਵਾਲੀ ਅਤੇ ਇੱਕ ਬਾਵਾ ਆਉਂਦਾ ਗਾ। ਅੱਗੇ ਆ ਗਿਆ ਜੀ ਸੁਰਜੰਤਰੀ। ਸੁਰਜੰਤਰੀ ਵਿੱਚ ਸਿਰਫ ਹਾ ਹਾ ਆਉਂਦਾ ਗਾ। ਸੁਰਜੰਤਰੀ ਵਿਅੰਜਨਾਂ ਸਿਰਫ ਹਾ ਹਾ ਆਉਂਦਾ ਗਾ ਜੀ। ਅਤੇ ਇਸ ਤੋਂ ਇਲਾਵਾ ਜਿਹੜੇ ਬਾਕੀ ਅੱਖਰ ਬਚ ਗਏ ਜੀ, ਉਹਨਾਂ ਦੀ ਆਪਾਂ ਗੱਲ ਕਰਾਂਗੇ। ਜਿਹੜੀ ਅਈਆਂ, ਯਈਆਂ, ਨਾਣਾ, ਨੰਨਾ, ਮੰਮੇ ਵਾਲੇ, ਇਹ ਨਾਸਕੀ ਵਿਅੰਜਨ ਨੇ, ਕਿਉਂਕਿ ਇਹਨਾਂ ਨੂੰ ਬੋਲਣ ਸਮੇਂ ਨੱਕ ਵਿੱਚ ਆਵਾਜ਼ ਆਉਂਦੀ ਹੈਗੀ ਸਾਡੇ ਵਿੱਚ, ਅਤੇ ਇਸ ਕਰਕੇ ਇਹਨਾਂ ਨੂੰ ਨਾਸਕੀ ਵਿਅੰਜਨ ਕਹਿੰਦੇ ਨੇ। ਜਿਹੜੇ ਆਪਾਂ ਅੱਖਰ ਛੱਡਤੇ ਜੀ, ਜਿਵੇਂ ਘੱਗਾ, ਝੱਜਾ, ਢੱਡਾ, ਧੱਦਾ, ਭੱਬਾ, ਇਹ ਵਿਅੰਜਨ ਲਿਖਤ ਵਿੱਚ ਤਾਂ ਆਪਾਂ ਵਰਤਦੇ ਇਹਨਾਂ ਨੂੰ, ਲਿਖਦੇ ਹਾਂ, ਪਰ ਬੋਲਚਾਲ ਵਿੱਚ ਖਤਮ ਹੋ ਚੁੱਕੇ ਨੇਗੇ। ਇਸ ਕਰਕੇ ਇਹਨਾਂ ਨੂੰ ਇਹਨਾਂ ਨੇ ਵਿਅੰਜਨ ਧੁਨੀਆਂ ਵਿੱਚ ਸ਼ਾਮਲ ਨਹੀਂ ਕੀਤਾ, ਕਿਉਂਕਿ ਇਹਨਾਂ ਦੀ ਜਗ੍ਹਾ ਸੁਰ ਨੇ ਲੈ ਲਈ ਹੈਗੀ, ਤਾਂ ਕਰਕੇ ਇਹਨਾਂ ਨੂੰ ਖਤਮ ਹੀ ਹੋ ਚੁੱਕੇ ਨੇ ਇਹ। ਠੀਕ ਹੈ ਜੀ। ਆਹ ਇਹਨਾਂ ਨੇ ਲਿਖਿਆ ਵੀ ਹੈ, ਜੇਕਰ ਅਸੀਂ ਸ਼ਬਦ ਕੰਘਾ ਲਿਖਦੇ ਹਾਂ ਤਾਂ ਇਸ ਸ਼ਬਦ ਵਿੱਚ ਘੱਗਾ ਧੁਨੀ ਕਾਰਜਸ਼ੀਲ ਨਜ਼ਰ ਆਉਂਦੀ ਹੈ, ਪਰ ਇਹ ਸਿਰਫ ਨਜ਼ਰ ਹੀ ਆਉਂਦੀ ਹੈ, ਕਿਉਂਕਿ ਅਸਲ ਵਿੱਚ ਉਚਾਰਨ ਸਮੇਂ ਇਸ ਦੀ ਥਾਂ ਗੱਗੇ ਨੇ ਲੈ ਲਈ। ਹਾਂਜੀ, ਇਹ ਕੰਘਾ ਲਿਖਣਾ ਤਾਂ ਆਪਾਂ ਜਦੋਂ ਬੋਲਦੇ ਹਾਂ ਤਾਂ ਗੱਗਾ ਆਉਂਦਾ ਗਾ, ਇਸ ਕਰਕੇ ਇਹਨਾਂ ਨੂੰ ਨਹੀਂ ਸ਼ਾਮਲ ਕੀਤਾ ਗਾ। ਆਹ ਦੇਖੋ ਜੀ, ਅੱਗੇ ਇਹਨਾਂ ਨੇ ਕੀ ਲਿਖਿਆ ਗਾ, ਚੇਤੇ ਰਹੇ ਅਜੋਕੀ ਪੰਜਾਬੀ ਭਾਸ਼ਾ ਵਿੱਚ ਅਈਆਂ, ਯਈਆਂ, ਨਾਣਾ, ਡਾੜਾ, ਲੱਲਾ, ਪੈਰ ਬਿੰਦੀ ਵਾਲਾ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਠੀਕ ਹੈ ਜੀ, ਇਹਨਾਂ ਨਾਲ ਕੋਈ ਸ਼ਬਦ ਨਹੀਂ ਸ਼ੁਰੂ ਹੁੰਦਾ। ਅਈਆਂ ਅਤੇ ਯਈਆਂ ਧੁਨੀਆਂ ਦੀ ਅਜੋਕੀ ਪੰਜਾਬੀ ਵਿੱਚ ਵਰਤੋਂ ਬਹੁਤ ਜ਼ਿਆਦਾ ਘੱਟ ਗਈ ਹੈ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਇਹਨਾਂ ਨੇ ਅੱਗੇ ਵੀ ਲਿਖਿਆ, ਜਈਆ ਅਤੇ ਬਾਵੇ ਬਾਰੇ ਲਿਖਿਆ ਹੈਗਾ। ਕਹਿੰਦੇ ਜਈਆ ਅਤੇ ਬਾਵਾ ਦੋਨੇ ਧੁਨੀਆਂ ਵਿਅੰਜਨ ਧੁਨੀਆਂ ਹਨ, ਪਰ ਇਹ ਸਵਰ ਵਿੱਚ ਤਬਦੀਲ ਹੋ ਚੁੱਕੀਆਂ ਨੇ। ਜਿਵੇਂ ਆਪਾਂ ਗਿਆਨੀ ਪਾਉਣਾ ਹੋਵੇ ਤਾਂ ਆਪਾਂ ਜਈਆ ਨਹੀਂ ਪਾਉਂਦੇ, ਵਿਚਾਲੇ ਆਪਾਂ ਕੀ ਪਾਉਣਾ, ਆੜੇ ਨੂੰ ਕੰਨਾ ਪਾਉਂਦੇ ਹਾਂ, ਤਾਂ ਇਸ ਕਰਕੇ ਕੀ ਆ, ਇਹ ਲੋਪ ਹੋ ਚੁੱਕੀਆਂ ਨੇ। ਜਿਵੇਂ ਆਪਾਂ ਸਵਾਮੀ ਲਿਖਣਾ ਤਾਂ ਫਿਰ ਵੀ ਆੜਾ ਪਾਉਂਦੇ ਹਾਂ। ਇਸ ਕਰਕੇ ਇਹਨਾਂ ਧੁਨੀਆਂ ਨੂੰ ਕੀ ਕਹਿੰਦੇ ਨੇ, ਅਰਧ ਸਵਰ ਕਹਿੰਦੇ ਧੁਨੀਆਂ ਕਿਹਾ ਜਾਂਦਾ ਹੈ ਜੀ। ਸੋ ਇਹ ਸੀ ਜੀ ਪੰਜਾਬੀ ਮਾਸਟਰ ਕੇਡਰ ਨਾਲ ਸੰਬੰਧਿਤ ਵੀਡੀਓ। ਤੁਹਾਨੂੰ ਵੀਡੀਓ ਕਿਵੇਂ ਲੱਗੀ ਆਪਣੇ ਵਿਚਾਰ ਜ਼ਰੂਰ ਦੇਣਾ ਜੀ ਤੇ ਵੀਡੀਓ ਨੂੰ ਲਾਈਕ ਕਰਨਾ। ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਨੂੰ ਲੈ ਕੇ ਮਾਸਟਰ ਕੇਡਰ ਪੰਜਾਬੀ ਨਾਲ ਸੰਬੰਧਿਤ। ਤੋਂ ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਕਮੈਂਟ ਕਰਨਾ ਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।